ਔਜਲਾ ਸਾਹਿਬ, ਐਮਪੀ ਸਾਹਿਬ, ਅਸੀਂ ਇਕੱਠੇ ਪਾਰਲੀਮੈਂਟ ਦੇ ਵਿੱਚ ਬਹੁਤ ਲੜਾਈ ਲੜੀ ਔਰ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਜਿਹੜਾ ਸੱਠ ਚਾਲੀ ਦੀ ਰੇਸ਼ੋ ਕਰਨ ਲੱਗੇ, ਇਹਦੇ ਨਾਲ ਤੁਸੀਂ ਗਰੀਬਾਂ ਦੀ ਰੋਜੀ ਰੋਟੀ ਤੇ ਲੱਤ ਮਾਰਨ ਲੱਗੇ। ਮਨਰੇਗਾ ਦਾ ਮਤਲਬ ਇਹ ਸੀਗਾ ਕਿ ਜਿਹੜੇ ਅਹ, ਛੋਟੇ ਅਹ, ਅਹ, ਹੈਗੇ ਨੇ, ਜਿਨ੍ਹਾਂ ਕੋਲ ਰੋਜੀ ਰੋਟੀ ਦਾ ਸਾਧਨ ਨਹੀਂ ਜਾਂ ਨੌਕਰੀ ਨਹੀਂ, ਉਹਨਾਂ ਨੂੰ ਇੱਕ ਇਹ ਉਹਨਾਂ ਨੂੰ ਦਿੱਤਾ ਸੀ ਕਿ ਤੁਸੀਂ ਇਹ ਨਾ ਸਮਝੋ ਕਿ ਤੁਹਾਨੂੰ ਅਸੀਂ ਏਡ ਦੇ ਰਹੇ ਹਾਂ, ਕਿ ਤੁਸੀਂ ਕੰਮ ਕਰੋਗੇ ਤੇ ਤੁਹਾਨੂੰ ਉਹਦੀ ਥਾਂ ਦਿੱਤਾ ਜਾਏਗਾ, ਨਹੀਂ ਤੇ ਅਦਰਵਾਈਜ਼ ਵੀ ਜਿਵੇਂ ਸੌ ਦਿਨ ਦੀ ਉਹਨਾਂ ਨਾਲ ਗਰੰਟੀ ਕੀਤੀ ਸੀ ਕਿ ਸੌ ਦਿਨ ਦਾ ਕੰਮ ਦਿੱਤਾ ਜਾਏਗਾ, ਹਰ ਸਾਲ ਹਰ ਹਰ ਮਹੀਨੇ ਉਹਨਾਂ ਨੂੰ ਉਹ ਪੈਸੇ ਪਾਏ ਜਾ ਸਕਦੇ, ਪਰ ਉਹਨਾਂ ਨੂੰ ਇਹ ਨਹੀਂ ਸੀ ਦੱਸਣਾ ਕਿ ਅਸੀਂ ਤੁਹਾਨੂੰ ਫ੍ਰੀ ਕਰਾ ਰਹੇ ਹਾਂ, ਕੰਮ ਕਰੋਗੇ ਤੇ ਤੁਹਾਨੂੰ ਮਿਲੇਗਾ। ਇਹ ਗਵਰਨਮੈਂਟ ਆਫ ਇੰਡੀਆ ਨੇ ਬੰਦ ਕੀਤੀ ਆ, ਇਹਦੀ ਅਸੀਂ ਵਿਰੋਧ ਕਰ ਰਹੇ ਹਾਂ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਇਹਦਾ ਕਾਂਗਰਸ ਪਾਰਟੀ ਵਿਰੋਧ ਕਰ ਰਹੀ ਹੈ ਔਰ ਅੱਠ ਤਰੀਕ ਤੋਂ ਸਾਰੀਆਂ ਸਟੇਟਾਂ 'ਚ ਅਸੀਂ ਇਹ ਸਟਾਰਟ ਕੀਤਾ ਔਰ ਹਰ ਥਾਂ ਇਹ ਚੱਲ ਰਿਹਾ। ਦੂਸਰੀ ਚੀਜ਼ ਜਿਹੜੀ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਨੇ ਇਹ ਕੀਤਾ ਤੇ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇੱਕ ਡਰਾਮਾ ਕੀਤਾ। ਉਹ ਡਰਾਮਾ ਇਹ ਇਸ ਕਰਕੇ ਮੈਂ ਕਹਿ ਰਿਹਾ ਕਿ ਸੱਠ ਚਾਲੀ ਦੀ ਰੇਸ਼ੋ ਜਿਹੜੀ ਹੈਗੀ ਆ, ਚੀਫ ਮਿਨਿਸਟਰ ਨੂੰ ਉੱਥੇ ਕਹਿਣਾ ਚਾਹੀਦਾ ਸੀ ਕਿ ਸਾਨੂੰ ਗਵਰਨਮੈਂਟ ਆਫ ਇੰਡੀਆ ਨਹੀਂ ਵੀ ਪੈਸੇ ਦੇਗੀ, ਪੰਦਰਾਂ ਸੌ ਕਰੋੜ ਹੀ ਆ ਨਾ, ਇੱਕ ਹਜ਼ਾਰ ਕਰੋੜ ਦੇ ਤੇ ਇਸ਼ਤਿਹਾਰ ਲਾ ਦਿੰਦੇ, ਆਪਣੇ ਐਡਵਰਟਾਈਜ਼ਮੈਂਟ ਲਾ ਦਿੰਦੇ। ਉਹ ਕਹਿੰਦੇ ਕਿ ਅਸੀਂ ਪੰਦਰਾਂ ਸੌ ਕਰੋੜ ਆਪ ਦੇਵਾਂਗੇ, ਪਰ ਪੰਜਾਬ ਦੇ ਜਿਹੜੇ ਮਜ਼ਦੂਰ ਨੇ, ਖੇਤ ਮਜ਼ਦੂਰ ਨੇ ਜਾਂ ਦੂਸਰੇ ਜਿਹੜੇ ਗਰੀਬ ਨੇ, ਉਹਨਾਂ ਦੀ ਅਸੀਂ ਮਨਰੇਗਾ ਖਤਮ ਨਹੀਂ ਹੋਣ ਦਿਆਂਗੇ ਜੀ।
ਸਰ, ਸੀਐਮ ਸਾਹਿਬ ਅਕਾਲ ਤਖਤ ਤੇ ਪੇਸ਼ ਹੋਣੇ ਵਾਸਤੇ ਕਹਿੰਦੇ ਕਿ ਸਾਨੂੰ ਕੈਮਰਾ ਚਾਹੀਦਾ, ਲਾਈਵ ਕਰਾਂਗੇ ਉੱਥੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਬੜੀ ਬਦਕਿਸਮਤੀ ਆ। ਪਹਿਲੀ ਗੱਲ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਪੁੱਛਣਾ ਨਹੀਂ ਕਿ ਅਪੀਲ ਹੀ ਕਰਨਾ ਚਾਹੁੰਦਾ ਜਾਂ ਉਹਨਾਂ ਪੁੱਛਣਾ ਕਹਿ ਲਓ ਕਿ ਇੱਕ ਇਹ ਮੁੱਖ ਮੰਤਰੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਅਕਾਲ ਤਖਤ ਸਾਹਿਬ ਹੈ, ਬੜੀ ਸਾਡੀ ਮਹਾਨ ਅਸਥਾਨ ਆ, ਜਿਹਨੂੰ ਇਹ ਚੈਲੰਜ ਕਰ ਰਹੇ ਨੇ। ਜਿਸ ਆਦਮੀ ਨੇ ਵੀ ਚੈਲੰਜ ਕੀਤਾ, ਉਹਦਾ ਤੇ ਕਦੀ ਉਹ ਹੋਇਆ ਨਹੀਂ। ਸਾਨੂੰ ਜਥੇਦਾਰ ਗੜਗੱਜ ਸਾਹਿਬ ਅਕਾਲੀ ਫੂਲਾ ਸਿੰਘ ਬਣੋ, ਆਮ ਆਦਮੀ ਉਹਦਾ ਦੇ ਅੱਗੇ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੋ। ਇਹ ਕਰੋ ਕਿ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੋਈ ਇੱਕ ਪਾਰਟੀ ਦਾ ਪ੍ਰਧਾਨ ਨਹੀਂ, ਉਹ ਸਾਡੇ ਸਾਰੇ ਸਿੱਖਾਂ ਦਾ ਉਹ ਸਾਡਾ ਨੁਮਾਇੰਦਾ ਵਾ। ਉਹਨਾਂ ਨੂੰ ਤੇ ਜਿਹੜੇ ਗੜਗੱਜ ਸਾਹਿਬ ਨੂੰ ਮੈਂ ਕਹਿੰਦਾ ਕਿ ਜਿਹੜਾ ਪਤਿਤ ਸਿੰਘ ਉਹ ਹੁੰਦਾ ਜਿਹੜਾ ਜਿਹਨੇ ਬਜਰ ਗੁਨਾਹ ਕੀਤੇ ਹੋਣ, ਅੰਮ੍ਰਿਤਧਾਰੀ ਜਿਹੜਾ ਹੋਵੇ। ਇੱਕ ਮੈਂ ਉਹਨਾਂ ਦੀ ਥੋੜੀ ਜਿਹੀ ਕਰੈਕਸ਼ਨ ਕਰਨੀ ਚਾਹੁੰਦਾ ਕਿ ਪਤਿਤ ਸਿੰਘ ਉਹਨੂੰ ਕਹਿੰਦੇ ਆ ਜਿਹੜਾ ਅੰਮ੍ਰਿਤ ਛਕ ਕੇ ਉਹਨੇ ਅੰਮ੍ਰਿਤ ਭੰਗ ਕੀਤਾ ਤੇ ਉਹ ਹੁੰਦਾ। ਇਹ ਉਹਦੇ ਚ ਜੇ ਸਿੱਖੀ ਚਾਹੁੰਦਾ ਨਹੀਂ ਇਹ ਇਹ- ਇਹ- ਇਹ ਮੁੱਖ ਮੰਤਰੀ, ਇਹਦੀ ਨਾ ਦਾੜ੍ਹੀ ਆ, ਨਾ ਇਹਦੇ ਸਿਰ ਤੇ ਵਾਲ ਨੇ, ਇਹਨੂੰ ਸੱਦਣ ਦਾ ਕੋਈ ਮੈਨੂੰ ਲੱਗਦਾ ਤੁਕ ਨਹੀਂ ਸੀ ਬਣਦੀ। ਤੇ ਨਾਲ ਜਿਹੜਾ ਇੱਕ ਮੈਂ ਹੋਰ ਗੱਲ ਦੱਸਣ ਚਾਹੁੰਦਾ, ਜਿਹੜਾ ਮੁਲਜ਼ਮ ਹੁੰਦਾ ਉਹ ਆਪਣੀ ਡਿਕਟੇਸ਼ਨ ਜੱਜ ਨੂੰ ਨਹੀਂ ਦਿੰਦਾ। ਇਹ ਮੁਲਜ਼ਮ ਬਣ ਕੇ ਜਾਏਗਾ ਅਕਾਲ ਤਖਤ ਸਾਹਿਬ ਤੇ, ਇਹ ਡਿਕਟੇਟ ਨਹੀਂ ਕਰ ਸਕਦਾ ਕਿ ਮੈਨੂੰ ਲਾਈਵ ਕਰੋ। ਇਹ ਸਿੱਖੀ ਦੀ ਤੋਹੀਨ ਕਰ ਰਿਹਾ। ਸਾਰੇ ਸਿੱਖਾਂ ਨੂੰ ਇਹਦੇ ਤੇ ਇਕੱਠੇ ਹੋਣਾ ਚਾਹੀਦਾ ਤੇ ਖਾਸ ਕਰਕੇ ਅਕਾਲੀ ਦਲ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਧਾਮੀ ਨੂੰ ਫ੍ਰੀ ਕਰੋ ਔਰ ਧਾਮੀ ਨੂੰ ਗੁਲਾਮੀ ਤੋਂ ਬਾਹਰ ਕੱਢੋ ਤੇ ਉਹਨੂੰ ਸਿੱਖਾਂ ਦੀ ਨੁਮਾਇੰਦਗੀ ਕਰਨ ਦਿਓ।
ਜਾਣਾ।
ਕੱਲ੍ਹ ਰਾਜਪੁਰਾ, ਸੰਗਰੂਰ, ਫਿਰ ਭੁੱਚੋ ਮੰਡੀ, ਫਿਰ ਬਾਘਾ ਪੁਰਾਣਾ ਤੇ ਲਾਸਟ ਗੁਰੂ ਹਰਸਹਾਏ ਇਹ ਫੰਕਸ਼ਨ ਹੈ ਨੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਕਾਂਗਰਸ ਨੂੰ ਬਹੁਤ ਚੰਗਾ ਹੁੰਗਾਰਾ ਇਹਨਾਂ ਸਾਰੇ ਫੰਕਸ਼ਨ 'ਚ ਮਿਲ ਰਿਹਾ। ਵੱਡੀ ਗੱਲ ਇਹੀ ਹੈ ਕਿ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ, ਉਹਨਾਂ ਹਾਲਾਤਾਂ ਦੇ ਮੁਤਾਬਕ ਜੋ ਮੈਂ ਸਮਝਦਾ, ਸਾਰਿਆਂ ਨਾਲੋਂ ਪਹਿਲੇ ਤੇ ਮੋਸਟ ਇੰਪੋਰਟੈਂਟ ਚੀਜ਼ ਪੰਜਾਬ 'ਚ ਇਹ ਹੈ ਕਿ ਅਮਨ ਤੇ ਕਾਨੂੰਨ ਦੀ ਵਿਵਸਥਾ ਜਿਹੜੀ ਉਹ ਸੁਧਾਰੇ।
ਠੀਕ ਹੈ ਜੀ।
ਇਸ time Aam Aadmi Party completely fail ਹੈ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ, ਜਿਹੜਾ ਇੱਥੋਂ ਦਾ ਹੋਮ ਮਿਨਿਸਟਰ ਹੈ, ਉਹਦੇ ਕੋਈ ਚੀਜ਼ ਵੀ ਕੰਟਰੋਲ 'ਚ ਹੈ। ਅੱਜ ਹੀ ਮੈਂ ਸੁਣ ਰਿਹਾ ਸੀ ਕਿ ਕੇਜਰੀਵਾਲ ਤੇ ਭਗਵੰਤ ਕੱਲ੍ਹ ਜਲੰਧਰ ਗਏ। ਉੱਥੇ ਇਹਨਾਂ ਕਿਹਾ ਕਿ ਅਸੀਂ ਦੂਜਾ ਚਰਨ ਹੁਣ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਸ਼ੁਰੂ ਕਰਨ ਲੱਗੇ ਹਾਂ। ਅਜੇ ਪਹਿਲੇ ਚਰਨ 'ਚ ਹੀ ਕੁਝ ਨਹੀਂ ਹੋਇਆ। ਪਹਿਲੇ ਚਰਨ ਦੀ ਕੋਈ ਉਪਲਬਧੀ ਤੇ ਦੱਸਣ ਸਾਨੂੰ। ਨਸ਼ਾ ਤੇ ਟੈਲੀਫੋਨ ਤੇ ਹਰ ਘਰ 'ਚ ਅਵੇਲੇਬਲ। ਅਜੇ ਤੇ ਇਹਨਾਂ ਕੋਲ ਚੀਫ ਮਿਨਿਸਟਰ ਜਿਹੜਾ ਉਹਨੂੰ ਨਸ਼ਾ ਮੁਕਤ ਨਹੀਂ ਕਰ ਸਕੇ। ਦੂਜਾ ਮੈਨੂੰ ਦੱਸੋ ਕਿਹੜਾ ਚਰਨ ਨਵਾਂ ਸ਼ੁਰੂ ਕਰਨਾ ਇਹਨਾਂ? ਅਜੇ ਤੱਕ ਤੇ ਭਗਵੰਤ ਨਸ਼ਾ ਮੁਕਤ ਨਹੀਂ ਹੋ ਸਕਿਆ। ਦੂਜੀ ਗੱਲ ਹੈ ਗੈਂਗਸਟਰਸ ਹੁਣ ਕਹਿੰਦੇ ਨੇ ਅਸੀਂ ਮੁਕਤ ਕਰਾਂਗੇ। ਉਹਦਾ ਮਤਲਬ ਚਾਰ ਸਾਲ ਤੁਹਾਡੀ ਮਰਜ਼ੀ ਨਾਲ ਹੀ ਚੱਲਦਾ ਰਿਹਾ। ਉਹਦਾ ਮਤਲਬ ਚਾਰ ਸਾਲ ਗੈਂਗਸਟਰਸ ਨੂੰ ਮੁਕਤ ਕਰਨਾ ਇਹਨਾਂ ਦੀ ਪ੍ਰਾਇੋਰਟੀ ਹੈ ਨਹੀਂ। ਹਰ ਪੰਜਾਬ ਦਾ ਕੋਈ ਤੀਜਾ ਘਰ ਇਹੋ ਜਿਹਾ ਨਹੀਂ ਜਿਹਦੇ ਕੋਲ ਫਿਰੌਤੀ ਦੇ ਟੈਲੀਫੋਨ ਨਹੀਂ ਆਉਂਦੇ, ਫਿਰੌਤੀ ਫਿਰੌਤੀਆਂ ਨਹੀਂ ਲਈਆਂ ਜਾ ਰਹੀਆਂ, ਚਿੱਠੀਆਂ ਨਹੀਂ ਆ ਰਹੀਆਂ। ਇੱਥੋਂ ਤੱਕ ਤੁਸੀਂ ਵੇਖਿਆ ਪਿਛਲੇ ਪੰਜਾਂ ਦਿਨਾਂ ਨਵਾਂ ਸਾਲ ਚੜ੍ਹਦੇ ਇੱਕ ਵਲਟੋਹੇ ਦਾ ਜਿਹੜਾ ਸਰਪੰਚ ਹੈ ਆਮ ਆਦਮੀ ਪਾਰਟੀ ਦਾ, ਉਹਨੂੰ ਇੱਕ ਵਿਆਹ ਦੇ ਵਿੱਚ ਦਿਨ ਦਿਹਾੜੇ ਇੱਕ ਵੱਡੇ ਮੈਟਰੋਪੋਲੀਟਨ ਦੇ ਵਿੱਚ, ਸਾਰਿਆਂ ਨੂੰ ਇਤਿਹਾਸਕ ਸਾਡਾ ਜਿਹੜਾ ਪਵਿੱਤਰ ਸ਼ਹਿਰ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਵਿਆਹ ਦੇ ਵਿੱਚ ਤਿੰਨ ਚਾਰ ਸੌ ਬੰਦੇ ਦੇ ਵਿੱਚ ਮਾਰਿਆ ਗਿਆ ਸੀ। ਐਮਐਲਏ ਵਲਟੋਹੇ ਦਾ ਉੱਥੇ ਬੈਠਾ, ਸਿਕਿਉਰਿਟੀ ਗਾਰਡ। ਤੁਹਾਨੂੰ ਪਤਾ ਹਰ ਤੁਸੀਂ ਭਾਵੇਂ ਕਿਤੇ ਵੀ ਚਲੇ ਜਾਓ ਵਿਆਹ ਸ਼ਾਦੀ ਵਾਲੀ ਜਗ੍ਹਾ ਤੇ, ਜਿੱਥੇ ਕੁਝ ਪੋਲੀਟੀਸ਼ੀਅਨ ਵੀ ਹੁੰਦੇ, ਉੱਥੇ ਪੁਲਿਸ ਵਾਲੇ ਵੀ ਹੁੰਦੇ ਨੇ, ਕੁਝ ਉਹਨਾਂ ਦੇ ਲੋਕਲ ਗਾਰਡ ਵੀ ਹੁੰਦੇ ਨੇ, ਉਹਦੇ ਪੁਆਇੰਟ ਬਲੈਂਕ ਗੋਲੀ ਮਾਰ ਕੇ ਚਲੇ ਜਾਣਾ। ਇਹਨਾਂ ਨੂੰ ਬੰਦਾ ਕਿਤੇ ਕੋਈ ਨਹੀਂ ਲੱਭ ਰਿਹਾ। ਇਸ ਤਰ੍ਹਾਂ ਹੀ ਵੱਡਾ ਨੁਕਸਾਨ ਇਹਨਾਂ
ਉਹ ਪਹਿਲਾਂ ਤਾਂ ਪੰਜ ਸੱਤ ਜਣੇ ਆਪਣੇ ਤੇ ਬੰਦੇ ਲਿਆ ਕੇ ਬਿਠਾਓ ਨਾਲ ਸਹੀ ਤੇ।
ਉਹ ਮੈਂ ਕਹਿਣ ਲੱਗਿਆ ਮੋਹਣੇ ਉਹਨਾਂ ਨੂੰ ਕਹਿਣ ਲੱਗਿਆ, ਉਹਦੇ ਤੋਂ ਚਾਰ ਜਣੇ ਇੱਥੇ ਸਾਰਿਆਂ ਨੇ ਬਹਿਣਾ, ਗਿਣ ਕੇ ਬਹਿਣਾ ਪੰਜ ਸੱਤ ਜਿਹੜੇ ਬੰਦੇ ਉਹੀ ਬਿਠਾ ਲੈਣੇ ਮੂਹਰੇ। ਤੇ ਜਿਹੜੇ ਇੱਥੇ ਵੀ ਭੈਣ ਚੋ ਕੌਣ ਸਾਰੇ ਬੰਦੇ ਨੇ ਆਪਣੇ ਉੱਪਰ ਚੜ੍ਹ ਜਾਣਾ।
ਉਹ ਨਹੀਂ ਚੜ੍ਹਦੇ ਹਜੇ, ਕੋਈ ਗੱਲ ਨਹੀਂ, ਪਹਿਲਾਂ ਦਸ ਕੁ ਬਿਠਾ ਲਓ ਹਜੇ।
ਉਹ ਮੋਹਣੇ ਨੂੰ ਕਹਿਣ।
ਠੀਕ। ਮੈਂ ਕਿਹਾ ਜਿਹੜੇ ਹਾਂ ਪਿੱਛੇ ਪਹਿਲਾਂ ਇੱਕ ਚਾਹ ਬੰਦ ਕਰਾ ਦਿਓ, ਇੱਕ ਜਿਹੜੀਆਂ ਲੇਡੀਜ਼ ਹੈ ਨਾ ਉਹਨਾਂ ਨੂੰ ਪਹਿਲਾਂ ਥੱਲੇ ਬਿਠਾ ਲਓ।
ਬਿਠਾ ਰਹੇ ਆ, ਬਿਠਾ ਰਹੇ ਆ, ਚਾਹ ਚਾਹ ਬੰਦ ਕਰਵਾਤਾ ਬਾਹਰ। ਹਾਂ, ਮੈਂ ਕਿਹਾ ਜੀ ਭਰਾ ਜੀ ਬਾਹਰ ਇੱਥੇ ਉਹ ਥੱਲੇ ਜਾਏਗਾ।
ਥੱਲੇ ਜਾ ਕੇ ਹੈ ਹਾਂ
ਨਹੀਂ ਨਹੀਂ, ਮੇਰੀ ਗੱਲ ਸੁਣੋ, ਅਸੀਂ ਬਿਠਾ ਰਹੇ ਹਾਂ, ਚਾਹ ਬੰਦ ਕਰਵਾਤੀ ਹੈ। ਚਾਹ ਬੰਦ ਹੋ ਗਈ, ਸਭ ਕੋ ਬੈਠ ਜਾਣਾ ਹੈ।
ਹਾਂ ਕਰਾ ਦਿਓ। ਠੀਕ ਹੈ।
ਅਹ ਬਿੰਦਰ ਤੂੰ ਉੱਥੇ
ਪੰਜ ਸਾਹਿਬ ਆ ਜਾਓ। ਹਾਂ, ਇਹਨਾਂ ਨੂੰ ਕਹੋ ਕਿ ਤੁਸੀਂ ਜੀ ਅੱਗੇ ਆ ਜਾਓ, ਫਿਰ ਪਿੱਛੇ ਹੋਰ ਰਸ਼ ਪੈਣਾ ਹੈਗਾ, ਫਿਰ ਕਿਹਾ ਤੁਹਾਡੇ ਲਈ।
ਬੈਠੀਆਂ, ਠੀਕ ਹੈ, ਜਿਹੜੇ ਬਾਹਰ ਚਾਹ ਪੀਂਦੀ ਉਹਨਾਂ ਨੂੰ ਇੱਕ ਵਾਰ ਕੱਢੀ।
ਠੀਕ ਹੈ, ਚਲੋ ਬਿਠਾਓ ਤਾਂ ਸਹੀ। ਹੈਲੋ ਪੰਜ ਸਾਹਿਬ, ਲੇਟ ਹੀ ਬਹੁਤ ਹੈ ਹੋਏ, ਆ ਤਾਂ ਜਾਓ ਹੁਣ।
ਹਾਂਜੀ, ਠੀਕ ਹੈ।
ਦਾਣਾ ਮੰਡੀ ਫਿਰ ਆਓ, ਅੰ- ਅੱਗੇ ਨੂੰ ਆ ਜਾਓ ਨਾ, ਹੁਣ ਬੈਠੋ ਆ ਕੇ। ਠੀਕ।
ਹਾਂਜੀ, ਕਿੱਦਾਂ? ਠੀਕ ਹੈ ਰਮਨ ਬੜਾ।
ਰਮਨ, ਜਿੰਦਰ ਨੂੰ ਪੁੱਛ ਕਿੱਥੇ।
ਆਪਣੇ ਦਫ਼ਤਰ ਇਕੱਠੇ ਹੋਏ ਵੀ
ਉਹਦੇ ਯਾਰ ਕਿ ਭੈਣ ਚੋ ਨੂੰ ਆਰਤੀ ਉਤਾਰਨੀ ਉੱਥੇ ਤੁਹਾਡੀ? ਮੇਰੀ ਗੱਲ ਕਰਾ, ਸਾਲੇ ਉੱਥੇ ਦਫ਼ਤਰ ਇਕੱਠੇ ਹੋਏ ਨੇ। ਦਫ਼ਤਰ ਉਹਨਾਂ ਦਾ ਕੀ ਕਰਦੇ ਆ?
ਉਹਦੇ ਬਾਅਦ ਜਿਹੜੇ ਤੋਂ ਆਪਣੇ ਲੈ ਕੇ ਆਏ।
ਮੈਨੂੰ ਐਂ ਤਾਂ ਦੱਸੋ ਕਿ ਉੱਥੇ ਕਰਨਾ ਕੀ ਆ ਉਹਨਾਂ ਦਾ, ਜਿਹੜੇ ਵੀ ਹੈਗੇ ਆ। ਉਹ ਜਿੰਦਰ, ਇੱਥੇ ਫੰਕਸ਼ਨ ਹੀ ਮੁੱਕ ਜਾਣਾ, ਫਿਰ ਆ ਕੇ ਕੀ ਕਰੋਗੇ ਤੁਸੀਂ? ਨਹੀਂ ਨਹੀਂ, ਛੱਡ ਤੂੰ, ਜਿਹੜੇ ਆ ਗਏ ਪਹਿਲਾਂ ਇੱਥੇ ਪਹੁੰਚੋ ਹੁਣ ਤੁਸੀਂ। ਹੋਰ ਵੀ ਜਿਹੜਾ ਕੋਈ ਹੈਗਾ ਉਹਨੂੰ ਕਹੇ ਆਣਾ ਤਾਂ ਹੁਣ ਆ ਜਾਓ, ਬਾਅਦ ਵਿੱਚ ਕੀ ਕਰਨਾ ਇੱਥੇ ਲਿਆ ਕੇ। ਹਾਂਜੀ।
ਘਰੋਂ ਸੀ ਘਰੇ ਆ ਨਾਸ਼ਤਾ ਕਰਦੇ।
ਹਾਂ, ਕੋਈ ਗੱਲ ਨਹੀਂ, ਆ ਜਾਊਂਗੇ, ਕੋਈ ਗੱਲ ਨਹੀਂ। ਆਹ ਸੇਠੀ, ਉਹਦਾ ਪਿੱਛੇ ਨੂੰ ਜਾਓ, ਉਹਨਾਂ ਨੂੰ ਲਿਆ ਕੇ ਇੱਥੇ ਬਿਠਾਓ, ਜਿੰਨੇ ਜਣੇ ਪਿੱਛੇ ਖੜੇ।
ਬੰਦ ਕਰਵਾ ਸਾਰਾ ਸਿਸਟਮ ਹੋਣਾ ਜੀ।
ਹਾਂ, ਸਾਰਿਆਂ ਨੂੰ।
ਆ ਗਈ, ਹੋ ਗਈ ਚਾਹ ਬੰਦ ਹੋ ਗਈ, ਸਾਰੇ ਅੰਦਰ।
ਹਾਂ, ਇੱਥੇ ਨੂੰ ਲਿਆਓ ਸਾਰਿਆਂ ਨੂੰ। ਸੇਠੀ, ਨਾਲ ਜਾਓ, ਉਹਨਾਂ ਨੂੰ ਘਟਾਓ ਨਾਲ। ਹੈਲੋ, ਲਾ ਲਓ।
ਤੇ ਹੁਣ
ਜਿਹੜਾ ਅ, ਗਰੀਬਾਂ ਲਈ, ਲੈਂਡਲੈਸ ਲੇਬਰ ਲਈ ਔਰ ਖਾਸ ਤੌਰ ਕਰਕੇ ਜਿਹੜੇ ਪਿਛੜੇ ਦਲਿਤ ਪਰਿਵਾਰਾਂ ਨੂੰ ਜਿਹੜਾ ਇੱਕ ਭਾਰਤ ਸਰਕਾਰ ਨੇ, ਕਾਂਗਰਸ ਪਾਰਟੀ ਦੀ ਜਦੋਂ ਭਾਰਤ ਦੀ ਸਰਕਾਰ ਸੀ, ਦੋ ਹਜ਼ਾਰ ਪੰਜ ਵਿੱਚ ਇੱਕ ਕਾਨੂੰਨ ਬਣਾਇਆ ਜਿਹਦੇ ਤਹਿਤ ਸੌ ਦਿਨ ਰੋਜ਼ਗਾਰ ਲਾਜ਼ਮੀ ਹਰ ਹਿੰਦੁਸਤਾਨ ਦੇ ਵਸਨੀਕ ਨੂੰ ਇੱਕ ਕਾਨੂੰਨ ਬਣਾ ਕੇ ਦਿੱਤਾ। ਉਸ ਕਾਨੂੰਨ ਨੂੰ ਜੋ ਅੱਜ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਨੇ ਤਰੋੜ ਮਰੋੜ ਕਰਕੇ ਜਿਹੜਾ ਉਹ ਕਾਨੂੰਨ ਸੀ ਗਰੀਬਾਂ ਦੇ ਹੱਕਾਂ ਨੂੰ, ਅੱਜ ਗਰੀਬਾਂ ਤੋਂ ਉਹਨਾਂ ਦਾ ਹੱਕ ਖੋਹਣ ਦਾ ਜਿਹੜਾ ਯਤਨ ਕੀਤਾ ਗਿਆ ਹੈ, ਉਸ ਦੇ ਖਿਲਾਫ ਪੂਰੇ ਹਿੰਦੁਸਤਾਨ 'ਚ ਜਿਹੜਾ ਇਹ ਪ੍ਰੋਟੈਸਟ ਕਾਂਗਰਸ ਪਾਰਟੀ ਕਰ ਰਹੀ ਹੈ, ਉਸ ਕੜੀ 'ਚ ਅੱਜ ਅਸੀਂ ਬਲਾਚੌਰ ਵਿਖੇ ਸਾਡੇ ਜਨਰਲ ਸੈਕਟਰੀ ਇੰਚਾਰਜ ਭੂਪੇਸ਼ ਬਘੇਲ ਜੀ ਦੀ ਲੀਡਰਸ਼ਿਪ ਹੇਠ, ਰਾਜਾ ਵੜਿੰਗ ਪੀਸੀਸੀ ਪ੍ਰੈਜ਼ੀਡੈਂਟ ਔਰ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ। ਨਾਲ ਨਾਲ ਸਾਰੇ ਹਲਕਿਆਂ ਦੇ ਸਾਥੀ ਆਏ ਨੇ। ਮੇਰੇ ਇਲਾਕਾ, ਮੇਰਾ ਵਿਧਾਨ ਸਭਾ ਹਲਕਾ ਜਿੱਥੋਂ ਮੈਂ ਐਮਐਲਏ ਹਾਂ, ਫਿਲੌਰ ਤੋਂ ਵੀ ਕਾਫੀ ਜਨਤਾ ਔਰ ਖਾਸ ਤੌਰ ਕਰਕੇ ਮਨਰੇਗਾ ਦੇ ਵਰਕਰ, ਜਿਨ੍ਹਾਂ ਦੇ ਜੌਬ ਕਾਰਡ ਬਣੇ ਆ, ਜਿਨ੍ਹਾਂ ਦਾ ਮਨਰੇਗਾ ਕਾਰਡ ਬਣਿਆ, ਉਹ ਅੱਜ ਇੱਥੇ ਆਏ ਨੇ ਔਰ ਅਸੀਂ ਇਸ ਸੰਘਰਸ਼ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਅੱਗੇ ਲਿਜਾਂਦੇ ਹੋਏ ਸਰਕਾਰ ਨੂੰ, ਸਰਕਾਰ ਦੇ ਜਿਹੜੇ ਇਸ ਫੈਸਲੇ ਨੂੰ ਬਦਲਣ ਦਾ ਅਸੀਂ ਪੁਰਜ਼ੋਰ ਅਸੀਂ ਕੋਸ਼ਿਸ਼ ਕਰਾਂਗੇ। ਪਹਿਲਾਂ ਵੀ ਐਸੇ ਕਾਨੂੰਨ ਭਾਰਤ ਸਰਕਾਰ, ਮੋਦੀ ਸਰਕਾਰ ਨੇ ਕਿਸਾਨਾਂ ਦੇ ਖਿਲਾਫ ਕਿਸਾਨਾਂ ਦੇ ਖਿਲਾਫ ਇੱਕ ਐਸੇ ਤਿੰਨ ਕਾਨੂੰਨ ਲਿਆਂਦੇ ਸੀ। ਉਹਨਾਂ ਕਾਨੂੰਨਾਂ ਨੂੰ ਵੀ ਵਾਪਸ ਕਰਾਉਣ ਵਾਸਤੇ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਨੇ ਇੱਕ ਬੜੀ ਅਹਿਮ ਭੂਮਿਕਾ ਨਿਭਾਈ ਸੀ ਔਰ ਮੈਨੂੰ ਪੂਰਨ ਆਸ ਹੈ ਕਿ ਜਿਹੜੀ ਇਹ ਮੂਵਮੈਂਟ ਇੱਥੋਂ ਚੱਲੀ ਹੈ, ਇਸ ਦਾ ਜਿਹੜਾ ਆਊਟਕਮ ਹੈ ਉਹ ਪੋਜ਼ਿਟਿਵ ਹੋਏਗਾ ਔਰ ਭਾਰਤ ਸਰਕਾਰ ਨੂੰ ਜਿਹੜਾ ਮਨਰੇਗਾ ਦਾ ਹੰਡਰਡ ਡੇਜ਼ ਗਰੰਟਿਡ ਰੋਜ਼ਗਾਰ ਔਰ ਜਿਹੜਾ ਜਿਹੜਾ ਇੱਕ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਜ਼ਿਆਦਾ ਪਰਸੈਂਟੇਜ, ਜਿਹੜੀ ਜ਼ਿਆਦਾ ਰਾਸ਼ੀ ਉੱਥੋਂ ਆਉਂਦੀ ਸੀ, ਜਿਹੜਾ ਰੋਕਣ ਦਾ ਕੰਮ ਕੀਤਾ, ਉਸ ਨੂੰ ਅਸੀਂ ਵਾਪਸ ਕਰਾਉਣ ਵਿੱਚ ਆਪਣਾ ਯੋਗਦਾਨ ਪਾਵਾਂਗੇ।